Hello students, P S TET ਦੋ ਹਜ਼ਾਰ ਚੌਵੀ ਸੋਸ਼ਲ ਸਟੱਡੀ ਦਾ ਨੈਕਸਟ ਵੀਡੀਓ। ਜਹਾਂਗੀਰ ਨੇ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਖਾਨ ਦੀ ਉਪਾਧੀ ਦਿੱਤੀ ਸੀ? ਇਹ ਦਿੱਤੀ ਸੀ ਹੰਕਿੰਗ ਨੂੰ, ਠੀਕ ਹੈ। ਈਸਟ ਇੰਡੀਆ ਕੰਪਨੀ ਦਾ ਸਭ ਤੋਂ ਪਹਿਲਾ ਦੂਤ ਜਹਾਂਗੀਰ ਦੇ ਦਰਬਾਰ ਵਿੱਚ ਕੌਣ ਆਇਆ? ਇਹ ਆਇਆ ਸੀ ਵਿਲੀਅਮ ਹੈਂਕਿੰਗਸ, ਠੀਕ ਹੈ। ਹੇਠ ਲਿਖਿਆਂ ਵਿੱਚੋਂ ਕਿਸ ਦਾ ਨਾਮ ਸਲੀਮ ਸੀਗਾ? ਕਿਸ ਦਾ ਨਾਂ ਸੀਗਾ? ਜਹਾਂਗੀਰ ਦਾ ਨਾਂ ਸਲੀਮ ਸੀਗਾ, ਇਹਨੂੰ ਸਲੀਮ ਕਹਿੰਦੇ ਸੀਗੇ, ਠੀਕ ਹੈ। ਕਈ ਵਾਰ ਪੁੱਛ ਲੈਂਦੇ ਆ ਇਹ। ਅਬੁਲ ਫਜ਼ਲ ਦੀ ਹੱਤਿਆ ਕਿਸ ਨੇ ਕੀਤੀ? ਇਹ ਕੀਤੀ ਬੀਰ ਸਿੰਘ ਬੁੰਦੇਲ ਨੇ ਕੀਤੀ ਸੀ। ਫੌਜੀ ਅਕਬਰ ਦੇ ਦਰਬਾਰ ਵਿੱਚ ਕੀ ਸੀ? ਇਹ ਸੀ ਕਵੀ ਸੀਗਾ, ਠੀਕ ਹੈ। ਅਕਬਰ ਦੇ ਦਰਬਾਰ ਦਾ ਦੀਵਾਨ ਕੌਣ ਸੀ? ਜਿਹੜਾ ਅਕਬਰ ਦਾ ਦਰਬਾਰ ਸੀਗਾ, ਉਹਦੇ ਵਿੱਚ ਦੀਵਾਨ ਸੀ ਟੋਡਰਮਲ, ਠੀਕ ਹੈ। ਅਬਦੁਲ ਰਹੀਮ ਨੂੰ ਕਿਹੜੀ ਉਪਾਧੀ ਮਿਲੀ? ਇਹਨੂੰ ਮਿਲੀ ਸੀ ਖਾਨੇ ਖਾਨਾ ਦੀ ਉਪਾਧੀ। ਅੱਗੇ ਹੈ, ਹਿੰਦੀ ਭਾਸ਼ਾ ਦਾ ਵੀ ਜਿਹੜਾ ਸੀਗਾ ਬੈਰਮ ਖਾਨ ਦਾ ਪੁੱਤਰ ਸੀਗਾ, ਠੀਕ ਹੈ। ਹਿੰਦੀ ਭਾਸ਼ਾ ਦਾ ਕੀ ਸੀ? ਬੈਰਮ ਖਾਂ ਪੁੱਤਰ ਸੀਗਾ, ਠੀਕ ਹੈ। ਅੱਗੇ ਸੀ, ਜਹਾਂਗੀਰ ਦੀ ਪਤਨੀ ਦਾ ਕੀ ਨਾਮ ਸੀ? ਇਹ ਸੀ ਮਿਹਰ ਉਨਿਸਾ, ਠੀਕ ਹੈ, ਤੇ ਨੂਰ ਜਹਾਂ। ਜਹਾਂਗੀਰ ਦੀ ਪਤਨੀ ਦਾ ਨਾਂ ਸੀ ਮਿਹਰ ਨਿਸਾ ਤੇ ਨੂਰ ਜਹਾਂ। ਜਗਤ ਗੁਸਾਈ ਦੀ ਉਪਾਧੀ ਕਿਸ ਨੂੰ ਮਿਲੀ? ਇਹ ਮਿਲੀ ਸੀ ਜੋਧਾਬਾਈ ਨੂੰ, ਜਗਤ ਗੁਸਾਈ ਕਹਿੰਦੇ ਸੀ ਉਹਨੂੰ। ਗੁਰੂ ਅਰਜਨ ਦੇਵ ਜੀ ਨੇ ਕਿਸ ਨੂੰ ਜਹਾਂਗੀਰ ਦੇ ਵਿਰੁੱਧ ਆਸ਼ੀਰਵਾਦ ਦਿੱਤਾ? ਖੁਸਰੋ ਖਾਨ ਨੂੰ ਜਹਾਂਗੀਰ ਦੇ ਵਿਰੁੱਧ ਆਸ਼ੀਰਵਾਦ ਦਿੱਤਾ ਸੀ। ਖੁਰਮ ਨੂੰ ਕਿਹੜੀ ਉਪਾਧੀ ਮਿਲੀ? ਖੁਰਮ ਨੂੰ ਸ਼ਾਹ ਜਹਾਂ ਦੀ, ਸ਼ਾਹ ਜਹਾਂ ਦੀ ਉਪਾਧੀ ਖੁਰਮ ਨੂੰ ਮਿਲੀ। ਜਹਾਂਗੀਰ ਦੀ ਮੌਤ ਕਦੋਂ ਹੋਈ ਸੀ? ਸੋਲਾਂ ਸੌ ਸਤਾਈ ਈਸਵੀ ਨੂੰ ਜਹਾਂਗੀਰ ਦੀ ਮੌਤ ਹੋ ਗਈ। ਨੈਕਸਟ ਹੈ ਅਗਲਾ, ਜਹਾਂਗੀਰ ਨੇ ਤੰਬਾਕੂ ਦੀ ਖੇਤੀ ਤੇ ਰੋਕ ਜਿਹੜੀ ਸੀਗੀ ਅਫਗਾਨਾਂ ਤੇ ਮਰਾਠਿਆਂ ਨੂੰ ਅਮੀਰ ਵਰਗ ਵਿੱਚ ਸ਼ਾਮਲ ਕਰਨ ਲਈ ਤੇ ਕਿੰਨਰ ਵਪਾਰ ਉੱਪਰ ਰੋਕ ਲਾਉਣ ਲਈ ਕੀਤੀ ਸੀ, ਠੀਕ ਹੈ, ਤੰਬਾਕੂ ਦੀ ਖੇਤੀ ਤੇ ਰੋਕ। ਅੱਗੇ ਹੈ, ਸ਼ਾਹਜਹਾਂ ਰਾਜਗੱਦੀ ਪਰ ਕਦੋਂ ਬੈਠਿਆ? ਕਦੋਂ ਬੈਠਿਆ ਸੀ? ਇਹ ਸੋਲਾਂ ਸੌ ਅਠਾਈ 'ਚ। ਕਿਸ ਨੂੰ ਮੁਗਲ ਇਤਿਹਾਸ ਵਿੱਚ ਬਲੀ ਦਾ ਬੱਕਰਾ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਹੈ ਦਾਵਰ ਬਖਸ਼ ਨੂੰ ਬਲੀ ਦਾ ਬੱਕਰਾ ਕਿਹਾ ਜਾਂਦਾ ਹੈ, ਠੀਕ ਹੈ, ਦਾਵਰ ਬਖਸ਼ ਨੂੰ। ਅਗਲਾ ਹੈ, ਹੇਠ ਲਿਖਿਆਂ ਵਿੱਚੋਂ ਕੌਣ ਸ਼ਾਹਜਹਾਂ ਦੇ ਪੁੱਤਰ ਸਨ? ਪੁੱਤਰ ਹੈ ਕੌਣ ਸ਼ਾਹਜਹਾਂ ਦਾ ਪੁੱਤਰ ਹੈ?
ਪੁੱਤਰ ਹਨ ਦਾਰਾ, ਸ਼ੁਜਾ, ਔਰੰਗਜ਼ੇਬ ਤੇ ਮੁਰਾਦ। ਇਹ ਸੀ ਸ਼ਾਹਜਹਾਂ ਦੇ ਪੁੱਤਰ, ਠੀਕ ਹੈ। ਸ਼ਾਹਜਹਾਂ ਤੋਂ ਬਾਅਦ ਮੁਗਲ ਰਾਜ ਗੱਦੀ ਤੇ ਕੌਣ ਬੈਠਿਆ ਸੀਗਾ? ਇਹ ਔਰੰਗਜ਼ੇਬ ਬੈਠਿਆ ਸੀ ਸ਼ਾਹਜਹਾਂ ਤੋਂ। ਇੱਦਾਂ ਬਹੁਤ ਪੁੱਛਦੇ ਹੁੰਦੇ ਕਿ ਕਿਹੜੀ ਤੋਂ ਬਾਅਦ ਕੌਣ ਬਣਿਆ, ਕਿਹੜੇ ਤੋਂ ਬਾਅਦ ਕੌਣ ਬਣਿਆ, ਠੀਕ ਹੈ। ਇਹਨਾਂ ਚਾਰ ਭਰਾਵਾਂ ਦੀ ਰਾਜਗੱਦੀ ਦੀ ਆਪਸੀ ਯੁੱਧ ਚੱਲਦੇ ਰਹੇ ਤੇ ਅੰਤ ਔਰੰਗਜ਼ੇਬ ਨੂੰ ਜਿੱਤ ਪ੍ਰਾਪਤ ਹੋਈ ਸੀ, ਠੀਕ ਹੈ। ਅਗਲਾ ਹੈ, ਸ਼ਾਹਜਹਾਂ ਦੇ ਵਿਰੁੱਧ ਬੁੰਦੇਲਾਂ ਦਾ ਵਿਦਰੋਹ ਕਦੋਂ ਹੋਇਆ ਸੀਗਾ? ਇਹ ਹੋਇਆ ਸੀ ਸੋਲਾਂ ਸੌ ਸਤਾਈ ਈਸਵੀ ਨੂੰ, ਠੀਕ ਹੈ। ਅੱਗੇ ਹੈ, ਸ਼ਾਹਜਹਾਂ ਦੇ ਸਮੇਂ ਕਿਹਨਾਂ ਨੇ ਵਿਦਰੋਹ ਕੀਤਾ ਸੀਗਾ? ਇਹ ਕੀਤਾ ਪੁਰਤਗਾਲੀਆਂ ਨੇ ਵਿਦਰੋਹ ਕੀਤਾ ਸੀ ਸੋਲਾਂ ਸੌ ਇਕੱਤੀ ਤੋਂ ਬੱਤੀ ਤੱਕ, ਠੀਕ ਹੈ। ਨੈਕਸਟ ਹੈ, ਰਾਜਗੱਦੀ ਉੱਪਰ ਬੈਠਣ ਤੋਂ ਪਹਿਲਾਂ ਔਰੰਗਜ਼ੇਬ ਕਿੱਥੋਂ ਦਾ ਗਵਰਨਰ ਰਿਹਾ? ਇਹ ਸੀ ਦੱਖਣ ਦਾ ਤੇ ਗੁਜਰਾਤ ਦਾ ਗਵਰਨਰ ਰਿਹਾ ਸੀ ਰਾਜਗੱਦੀ ਤੋਂ ਬੈਠਣ ਤੋਂ ਪਹਿਲਾਂ। ਕਿਸ ਨੂੰ ਦੱਖਣ ਦਾ ਟੋਡਰਮੱਲ ਕਿਹਾ ਜਾਂਦਾ ਹੈ? ਮੁਰਸ਼ਿਦ ਕੁਲੀਪਾਲ ਨੂੰ, ਕੁਲੀ ਖਾਨ ਨੂੰ, ਠੀਕ ਹੈ। ਸ਼ਾਹਜਹਾਂ ਨੇ ਇਸ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ ਸੀਗਾ, ਠੀਕ ਹੈ। ਤੇ ਦਾਰਾ ਸ਼ਿਕੋਹ, ਸ਼ਾਹਜਹਾਂ ਨੇ ਇਸ ਨੂੰ ਆਪਣਾ ਉੱਤਰਾਧ ਕਿਸ ਨੇ ਕਿਸ ਕਿਸ ਨੂੰ ਆਪਣਾ ਉੱਤਰਾਧਿਕਾਰੀ ਸ਼ਾਹ ਦਾਰਾ ਸ਼ਿਕੋਹ ਨੂੰ ਕੀਤਾ ਸੀਗਾ। ਬਹਾਦਰਪੁਰ ਦਾ ਯੁੱਧ ਕਿਹਨਾਂ ਵਿਚਕਾਰ ਹੋਇਆ? ਇਹ ਸੀ ਦਾਰਾ ਸ਼ਿਕੋਹ ਤੇ ਔਰੰਗਜ਼ੇਬ ਦੇ ਵਿਚਕਾਰ ਬਹਾਦਰਪੁਰ ਦਾ ਯੁੱਧ ਜਿਹੜਾ ਸੀ ਹੋਇਆ ਸੀ, ਠੀਕ ਹੈ। ਅਗਲਾ ਹੈ, ਧਰਮ ਦੇ ਯੁੱਧ ਵਿੱਚ ਕੌਣ-ਕੌਣ ਸ਼ਾਮਲ ਸੀ? ਔਰੰਗਜ਼ੇਬ, ਮੁਰਾਦ, ਦਾਰਾ, ਜਸਵੰਤ ਸਿੰਘ ਤੇ ਇਹ ਕਾਸਮ ਖਾਂ, ਇਹ ਸੀਗੇ ਸ਼ਾਮਲ ਜਿਹੜਾ ਯੁੱਧ ਹੋਇਆ ਸੀ ਧਰਮ ਦਾ ਯੁੱਧ, ਠੀਕ ਹੈ। ਅੱਗੇ ਸਮਗੜ੍ਹ ਦਾ ਯੁੱਧ ਕਦੋਂ ਹੋਇਆ? ਇਹ ਸੀ ਸੋਲਾਂ ਸੌ ਅਠਵੰਜਾ ਈਸਵੀ ਨੂੰ, ਠੀਕ ਹੈ। ਅਗਲਾ ਹੈ, ਇਹ ਔਰੰਗਜ਼ੇਬ ਦੀ ਜਿੱਤ ਮੁਰਾਦ ਨੂੰ ਬੰਦੀ ਬਣਾ ਲਿਆ ਗਿਆ ਸੀਗਾ, ਠੀਕ ਹੈ। ਤੇ ਅਗਲਾ ਹੈ, ਸ਼ਾਹਜਹਾਂ ਦੀ ਮੌਤ ਕਦੋਂ ਹੋਈ ਸੀ? ਇਹ ਸੀ ਸੋਲਾਂ ਸੌ ਛਿਆਹਠ 'ਚ ਸ਼ਾਹਜਹਾਂ ਦੀ ਜਿਹੜੀ ਆ ਮੌਤ ਹੋ ਗਈ ਸੀਗੀ, ਠੀਕ ਹੈ। ਨੈਕਸਟ ਹੈ, ਔਰੰਗਜ਼ੇਬ ਰਾਜ ਰਾਜਗੱਦੀ ਉੱਪਰ ਬੈ ਕਦੋਂ ਬੈਠਿਆ ਸੀ? ਇਹ ਬੈਠਿਆ ਸੀ ਫਿਰ ਔਰੰਗਜ਼ੇਬ ਇੱਕੀ ਜੁਲਾਈ ਸੋਲਾਂ ਸੌ ਅਠਵੰਜਾ ਈਸਵੀ ਨੂੰ ਬੈਠਿਆ ਸੀ। ਮੁਗਲਾਂ ਦਾ ਅੰਤਮ ਮਹਾਨ ਬਾਦਸ਼ਾਹ ਕਿਸ ਨੂੰ ਮੰਨਿਆ ਜਾਂਦਾ ਹੈ? ਇਹ ਮੰਨਿਆ ਜਾਂਦਾ ਜੀ ਔਰੰਗਜ਼ੇਬ ਨੂੰ, ਠੀਕ ਹੈ। ਔਰੰਗਜ਼ੇਬ ਸੀਗਾ ਅੰਤਮ ਮਹਾਨ ਬਾਦਸ਼ਾਹ। ਹੇਠ ਲਿਖਿਆਂ ਵਿੱਚੋਂ ਔਰੰਗਜ਼ੇਬ ਨੂੰ ਕਿਹੜਾ ਨਾਮ ਦਿੱਤਾ ਗਿਆ? ਇਹਨੂੰ ਦਿੱਤਾ ਗਿਆ ਜਿੰਦਾ ਪੀਰ, ਦਰਵੇਸ਼, ਫਕੀਰ, ਆਲਮਗੀਰ, ਠੀਕ ਹੈ।
ਅੱਗੇ ਹੈ, ਕਿਸ ਮੁਗਲ ਬਾਦਸ਼ਾਹ ਦਾ ਦੋ ਵਾਰ ਰਾਜ ਅਭਿਸ਼ੇਕ ਹੋਇਆ ਸੀਗਾ? ਇਹ ਹੋਇਆ ਸੀ ਔਰੰਗਜ਼ੇਬ ਦਾ, ਦੋ ਵਾਰੀ ਰਾਜ ਅਭਿਸ਼ੇਕ ਹੋਇਆ ਸੀ ਇਹਦਾ, ਠੀਕ ਹੈ। ਅਗਲਾ ਹੈਗਾ, ਔਰੰਗਜ਼ੇਬ ਦੀ ਬੀਜਾਪੁਰ ਦੀ ਜਿੱਤ ਕਦੋਂ ਹੋਈ ਸੀਗੀ? ਸੋਲਾਂ ਸੌ ਛਿਆਸੀ 'ਚ ਹੋਈ ਸੀ। ਜਿਹੜੀਆਂ ਮਸ਼ਹੂਰ ਜਿੱਤਾਂ ਮੈਂ ਤੁਹਾਨੂੰ ਉਹੀ ਕਰਾਉਣੀਆਂ। ਕਿਸ ਮੁਗਲ ਬਾਦਸ਼ਾਹ ਦੇ ਸਮੇਂ ਸੈਨਾ ਵਿੱਚ ਸਭ ਤੋਂ ਵੱਧ ਹਿੰਦੂ ਸੈਨਾਪਤੀਆਂ ਸੈਨਾਪਤੀਆਂ ਸੈਨਾਪਤੀ ਸਨ? ਔਰੰਗਜ਼ੇਬ ਦੇ ਸਮੇਂ ਸੀਗੇ। ਜਜ਼ੀਆ ਕਰ ਔਰੰਗਜ਼ੇਬ ਨੇ ਦੁਬਾਰਾ ਕਦੋਂ ਲਗਾਇਆ? ਦੂਸਰੀ ਵਾਰ ਜਦੋਂ ਜਜ਼ੀਆ ਕਰ ਲਗਾਇਆ ਸੀ, ਸੋਲਾਂ ਸੌ ਉਣਾਸੀ ਈਸਵੀ 'ਚ ਲਗਾਇਆ ਸੀਗਾ, ਠੀਕ ਹੈ। ਬੀਬੀ ਦਾ ਮਕਬਰਾ ਕਿਸਨੇ ਬਣਾਇਆ ਸੀਗਾ? ਇਹ ਬਣਾਇਆ ਸੀ ਔਰੰਗਜ਼ੇਬ ਨੇ ਆਪਣੀ ਪਤਨੀ ਰਾਬੀਆ ਜਿਹੜੀ ਸੀ ਉਨ ਦੁਹਾਨੀ, ਜਿਹੜੀ ਰਾਬੀਆ ਉਨ ਦੁਰਾਨੀ ਸੀਗੀ, ਠੀਕ ਹੈ, ਦੇ ਲਈ ਸੋਲਾਂ ਸੌ ਅਠੱਤਰ ਵਿੱਚ ਬਣਾਇਆ ਸੀਗਾ ਇਹਨਾਂ, ਠੀਕ ਹੈ। ਅੱਗੇ ਹੈ, ਗੋਲਾਕੁੰਡ ਦੀ ਜਿੱਤ ਸਮੇਂ ਉੱਥੋਂ ਦਾ ਸੁਲਤਾਨ ਕੌਣ ਸੀਗਾ? ਉੱਥੋਂ ਦਾ ਸੁਲਤਾਨ ਸੀ ਅਬੁਲ ਹਸਨ, ਠੀਕ ਹੈ। ਅਗਲਾ ਹੈ, ਹੇਠ ਲਿਖਿਆਂ ਵਿੱਚੋਂ ਕੌਣ ਔਰੰਗਜ਼ੇਬ ਦੀ ਪੁੱਤਰੀ ਸੀ? ਔਰੰਗਜ਼ੇਬ ਦੀ ਪੁੱਤਰੀ ਦਾ ਕੀ ਨਾਮ ਸੀਗਾ? ਮਿਹਰ ਨਿਸਾ। ਇਹ ਆ ਜਾਂਦੇ ਹੁੰਦੇ ਇੱਦਾਂ ਦੇ। ਔਰੰਗਜ਼ੇਬ ਦੀ ਮਾਤਾ ਦਾ ਕੀ ਨਾਮ ਸੀ? ਇਹ ਸੀ ਮੁਮਤਾਜ਼ ਮਹਿਲ, ਠੀਕ ਹੈ। ਔਰੰਗਜ਼ੇਬ ਨੇ ਦੱਖਣ ਵਿੱਚ ਰਾਜਧਾਨੀ ਕਿਸ ਨੂੰ ਬਣਾਇਆ? ਇਹ ਬਣਾਇਆ ਸੀ ਔਰੰਗਾਬਾਦ ਨੂੰ, ਠੀਕ ਹੈ। ਅਗਲਾ ਹੈ, ਔਰੰਗਜ਼ੇਬ ਦੀ ਮੌਤ ਕਦੋਂ ਹੋਈ ਸੀ? ਇਹ ਸਤਾਰਾਂ ਸੌ ਸੱਤ ਈਸਵੀ ਨੂੰ ਇਹਦੀ ਔਰੰਗਜ਼ੇਬ ਦੀ ਮੌਤ ਹੋ ਗਈ ਸੀ, ਠੀਕ ਹੈ। ਇਹ ਤੁਹਾਡਾ ਹੋ ਗਿਆ। ਇਹ ਵੀਡੀਓ ਅਗਲੀ ਮੈਂ ਨਾ ਨੈਕਸਟ ਅਗਲੀ ਬਣਾਉਂਗੀ। ਓਕੇ ਬਾਏ, ਚੰਗੀ ਤਰ੍ਹਾਂ ਯਾਦ ਕਰ ਲਿਓ।